ਕਿਸ ਦੀ ਟੌਰ ਜ਼ਿਆਦਾ ਏ ਕਾਲੀਆ?
ਸਾਰਿਆਂ ਨੇ ਕਹਿਣਾ ਜੋਤ ਦੀ।
ਦਾਸ ਸੁਣਾ ਦੇ। ਚਲਾਓ ਚੱਲੀਏ ਫਿਰ। ਲਵਲੀ ਭਾਜੀ ਦੇ ਮਾਈਕ ਵੇਖ ਵੇਖ ਕੇ ਤੇ ਮੈਨੂੰ ਘੜੀ ਮੁੜੀ ਲਵਲੀ ਭਾਜੀ ਦੀ ਯਾਦ ਆਉਂਦੀ ਏ। ਕੀ ਕਰੀਏ, ਪਰ ਹੁਣ ਦੂਰ ਬੜੀ ਆ। ਅੱਜ ਮੈਂ ਥੋੜਾ ਟਾਉ ਚੱਲ ਰਿਹਾ ਇਧਰ ਤੋਂ ਮੇਰੀ ਵੀਡੀਓ ਇੰਨਾ ਜ਼ਿਆਦਾ ਨਹੀਂ ਯਾਰ ਜੋਤ ਭਾਜੀ।
ਤੇ ਉਹ ਮੈਨੂੰ ਪੁੱਛਿਆ ਹੀ।
ਤੁਹਾਨੂੰ ਇੱਕ ਚੀਜ਼ ਦਾ ਪਤਾ ਤੁਹਾਨੂੰ ਇੱਕ ਚੀਜ਼ ਦਾ ਪਤਾ ਜਿਹੜਾ ਜੇਠਾ ਲਾਲ ਦਾ ਪਿਓ ਸੀ ਨਾ, ਜੇਠਾ ਲਾਲ ਕਿੰਨਾ ਅਮੀਰ ਵਾ।
ਕੀ?
ਜੇਠਾ ਲਾਲ ਦਾ ਜਿਹੜਾ ਪਿਓ ਸੀ ਨਾ, ਉਹ ਵੀ ਬੜਾ ਅਮੀਰ ਸੀ। ਪਤਾ ਕਿਉਂ? ਕਿਉਂਕਿ ਉਹਦੀ ਮਲੇਸ਼ੀਆ ਦੇ ਵਿੱਚ ਚੰਪਕ ਚੰਪਕ ਦੁਕਾਨ ਵਾ, ਵੇਖ ਲਾ ਉਹਦੇ ਨਾਂ ਦੀ ਦੁਕਾਨ। ਲਓ ਜੀ, ਉਹ ਸਾਡਾ ਹੋਟਲ ਆ, ਮਤਲਬ ਤੁਹਾਨੂੰ ਦਿਖਣਾ ਨਹੀਂਗਾ ਜੇ, ਬਟ ਅੰਦਰ ਹੋਟਲ ਆ। ਤੇ ਹੁਣ ਅਸੀਂ ਚੱਲੇ ਆ ਕੇ ਐਲ ਟਾਵਰ। ਉਮੀਦ ਤੇ ਮੈਨੂੰ ਇਹੋ ਹੀ ਕਿ ਵੀ ਅਸੀਂ ਹੋ ਗਏ ਆ ਕੋਈ ਪੰਜ ਸੱਤ ਮਿੰਟ ਲੇਟ, ਤੇ ਭਾਜੀ ਹੁਣੇ ਨਾ ਆ ਗਏ ਹੁਣ, ਭਾਜੀ ਨੇ ਗੁੱਸਾ ਨਾ ਕਰਨ ਕਿਤੇ। ਤੇ ਹੁਣ ਅਸੀਂ ਚੱਲਦੇ ਆ, ਜਾ ਕੇ ਵੇਖਦੇ ਕੀ ਪ੍ਰੋਗਰਾਮ ਬਣਦਾ। ਉੱਦਾਂ ਅਸੀਂ ਟਿਕਟ ਪ੍ਰੀ ਬੁਕਿੰਗ ਤੇ ਕਰਾਈਆਂ ਨਹੀਂ ਗੀਆਂ, ਬਟ ਮੈਨੂੰ ਲੱਗਦਾ ਮਿਲ ਹੀ ਜਾਊਗੀ, ਵੈਸੇ ਕੋਈ ਏਡਾ ਮੁਸ਼ਕਲ ਵਾਲੀ ਗੱਲ ਨਹੀਂ ਆ। ਹੈਂ ਜੋਤ, ਆਹ ਵੇਖ ਲਓ ਘੁੰਮਣ ਵਾਲਿਆਂ ਦੇ ਹਾਲ ਵੇਖ ਲਓ। ਪਿੰਡੋਂ ਅੱਲ ਚੁੱਕੀ ਵੇ ਘੁੰਮਣ ਗਿਆ, ਨਾਲ ਹੀ ਜਾਣਾ ਡਿੱਗ ਜਾ ਪਰੇ। ਅੱਜ ਮੇਰੀ ਗੱਲ ਸੁਣੋ, ਉੱਤੋਂ ਦੀ ਹੋ ਕੇ ਨਾ ਤੇ ਆਹ ਉੱਥੇ ਆਹ ਉੱਥੇ ਜਾਣਾ ਉੱਤੇ।
ਬੰਦਾ ਟੈਕਸੀ ਕਰਾ ਲੇ।
ਹਾਂ,
ਹਾਏ,
ਉਹਨੇ ਆਖਿਆ ਵੀ ਹੈਗਾ ਦੋ ਮਲੇਸ਼ੀਆ ਦੇ ਗੇਟ ਦੇ ਦੋ।
ਤੇ ਤੁਸੀਂ ਕਿਹਾ ਸੀ ਰਹਿਣ ਦੋ।
ਮੈਨੂੰ ਤਾਂ ਲੱਗਾ ਸੀ ਹਾਂ ਵਾ
ਮੈਨੂੰ ਵੀ ਆਹੀ ਲੱਗਿਆ।
ਘੁੰਮਣ ਆਈਏ। ਵੇਖ ਲਓ, ਚੰਗੀ ਤੇ ਚੰਗੀ ਮੱਤ ਵੱਜਣੀ ਵੇਖ ਕੇ ਤੇ।
ਤਾਂ ਹੀ ਉਹਨੇ ਮੇਰਾ ਟੈਕਸੀ ਦਾ।
ਵੇਖ ਲਓ ਲੋਕੋ, ਗਰੀਬ ਬੰਦਾ ਗਰੀਬ ਹੀ ਰਹਿ ਜਾਂਦਾ ਵਾ। ਆਈਸਕ੍ਰੀਮ ਆਪ ਲੈ ਲਈ ਆ ਤੇ ਦਸ ਹੁਣੇ ਇਦਾਂ ਹੀ ਆਹ ਦਸ ਹੁਣੇ ਆ ਪਾਣੀ ਜੋਗੇ ਰਹਿ ਗਏ ਜੇ।
ਮੈਂ ਪੁੱਛਿਆ, ਕਹਿੰਦੇ ਵੀ ਤੂੰ ਖਾ ਲੈ, ਮੈਂ ਖਾ ਲਈ, ਇੱਕੋ ਗੱਲ, ਮੈਂ ਖਾ ਲਈ।
ਜਿਹੜੀ ਆ ਅੱਗੇ ਬਿਲਡਿੰਗ ਦਿਖਣੀ ਹੈ ਨਾ, ਇਹ ਮਤਲਬ ਪਤਾ ਨਹੀਂ ਕਹਿੰਦੇ ਦੁਨੀਆ ਦੀ ਖਰੇ ਟੋਲੈਸਟ ਬਿਲਡਿੰਗ ਆ ਕਿ ਪਤਾ ਨਹੀਂ ਹੋਟਲ ਆ। ਤੇ ਸਭ ਤੋਂ ਵਧੀਆ ਚੀਜ਼ ਜਿਹੜੀ ਦੇਖਣ ਵਾਲੀ ਆ, that is this one which is K L Tower। ਬਹੁਤ ਵਧੀਆ ਜਗ੍ਹਾ ਆ, ਉੱਪਰ ਚੱਲਦੇ ਆ ਫਿਰ ਦੇਖਦੇ।
ਹਾਂ, ਲਿਫਟ ਕਿੱਦਾਂ ਦਾ ਲੱਗਣ ਡਿਆ?
ਮੈਨੂੰ ਪੈਸੇ ਖਰਚ ਕੇ ਬੜਾ ਵਧੀਆ ਲੱਗਣ।
ਹੂੰ ਪੈਸੇ ਖਰਚ ਕੇ ਦੇਖਿਆ, ਬਹੁਤ ਵਧੀਆ ਲੱਗਣ ਡਿਆ ਮੈਨੂੰ। ਭਾਜੀ ਨੀ ਕਿੱਥੇ ਚਲੇ ਗਏ?
ਹੋਰ ਹੈਗੇ।
ਆਬਜ਼ਰਵੇਸ਼ਨ ਡੈਕ 'ਚ ਗਏ ਆ।
ਨਿੱਕੀ ਆ।
ਪੀਜੀ ਪੀਜੀ ਡਰੋਗੇ ਤਾਂ ਨਹੀਂ?
ਡਰ ਲੱਗਣ ਡਿਆ।
ਮੈਨੂੰ ਤਾਂ ਸੱਚੀ ਡਰ ਲੱਗਣਾ ਵਾ।
ਪਰ ਪਰਸਨ ਆਂਦਾ
ਆਜੋ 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 ਆਜਾ ਆਜਾ ਆਜਾ, ਇੱਥੇ ਕਲੋਜ਼ ਹੈ, ਕਲੋਜ਼ ਹੈ ਪਰ ਇਹ ਹੈ ਜੀ ਡੈਕ।
ਬਹੁਤ ਡਰ ਲੱਗਦਾ।
ਆਜਾ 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 ਆਜਾ।
ਡਰ ਲੱਗਣ ਡਿਆ ਓਏ।
ਆਹ ਡੈਕ ਆ ਜਿਹੜਾ ਕਿ ਛੱਤ ਤੋਂ ਅੱਗੇ ਆ, ਤੇ ਇੱਥੋਂ ਤੱਕ ਮੈਂ ਜਾਊਂਗਾ ਕਿਉਂਕਿ ਥੱਲੇ ਛੱਤ ਵਾ ਤੇ ਮੈਨੂੰ ਬਹੁਤ ਡਰ ਲੱਗਣ ਡਿਆ।
ਬਸ ਬਸ ਬਸ। ਚਾਹੀਦਾ ਮੈਨੂੰ ਬੜਾ ਡਰ ਲੱਗਦਾ ਏ।
ਤੇ ਜਿਹੜਾ ਟਾਈਮ ਆ ਉਹ ਤੁਹਾਡਾ ਛੱਬੀ ਮਿੰਟ। ਕਿੰਨਾ ਸੋਹਣਾ ਲੱਗਣਾ ਨਾ। ਕਿੱਥੇ ਗਈ?
ਟੇਢਾ ਕਰਕੇ ਆਏ ਆ ਆਪਾਂ। ਆਪਾਂ ਉੱਪਰ ਨਹੀਂ ਗਏ ਨਾ।
ਮਜ਼ਾ ਆਇਆ ਘੁੰਮਣ ਦਾ ਅੱਜ?
ਮਜ਼ਾ ਆਇਆ, ਪਰ ਚੜਾਈ ਚੜਨ ਦਾ ਨਹੀਂ ਆਇਆ, ਉਤਰਨ ਦਾ ਬੜਾ ਆਇਆ।
ਸੱਚੀ ਬੜਾ ਵਧੀਆ ਉੱਦਾਂ ਲੱਗਾ ਵੈਸੇ, ਦੇਸ਼ ਵਧੀਆ ਸੋਹਣਾ ਆ,
ਸਫਾਈ।
ਪਰ ਗੱਲ ਸਾਡੀ ਫੇਰ ਵਿੱਚ ਰਹਿ ਗਈ ਕਿ ਦੇਸ਼ ਵਿੱਚ ਆਉਣਾ ਕਿੱਦਾਂ ਆ। ਉਹ ਸਾਰੀਆਂ ਗੱਲਾਂ ਅਸੀਂ ਹੋਟਲ ਜਾ ਕੇ ਕਰਾਂਗੇ ਤੁਹਾਡੇ ਨਾਲ, ਕਿਉਂਕਿ ਥੱਕ ਬਹੁਤ ਜ਼ਿਆਦਾ ਗਏ ਆ, ਥੋੜਾ ਫਰੈਸ਼ ਹੋ ਜਾਈਏ।
ਹੂੰ ਮਤਲਬ ਜਦੋਂ ਅਸੀਂ ਆਉਣਾ ਸੀ, ਸਾਨੂੰ ਵੀ ਬੜੀ ਕਨਫਿਊਜ਼ਨ ਸੀਗੀ ਕਿ ਕਿਵੇਂ ਕਰਾਂਗੇ, ਕਿਵੇਂ ਇਮੀਗ੍ਰੇਸ਼ਨ ਕਲੀਅਰ ਹੋਊਗੀ, ਹਨਾ, ਕਿਵੇਂ ਹਨਾ ਟਿਕਟਾਂ ਕਰਾਉਣੀਆਂ ਵਾ।
ਹੂੰ
ਸਾਰਾ ਛੋਟਾ ਛੋਟਾ ਪ੍ਰੋਸੈਸ ਹੁੰਦਾ ਵਾ, ਜਿਹੜਾ ਬੰਦਾ ਪਹਿਲੀ ਵਾਰੀ ਜਾਂਦਾ ਨਾ, ਉਹਨੂੰ ਡਰ ਪੱਕਾ ਲੱਗਦਾ ਵਾ। ਕਿਵੇਂ ਫਿਰ ਹੋਟਲ ਲੈਣਾ ਆ, ਉਹ ਤੋਂ ਬਾਅਦ ਅਸੀਂ ਕਿੱਦਾਂ ਕਿਸੇ ਦੁਕਾਨ ਤੇ ਮਤਲਬ ਕੁਛ ਵੀ ਖਰੀਦਣਾ ਆ, ਉਹਦੇ ਬਾਰੇ ਅਸੀਂ ਸਾਰੀਆਂ ਗੱਲਾਂ ਤੁਹਾਨੂੰ।
ਹੂੰ ਤੇ ਹੁਣ ਪਹਿਲਾਂ ਚੱਲੀਏ ਹੋਟਲ ਤੇ ਉੱਥੋਂ ਉਹ ਵੀ ਸੈਵਨ ਇਲੈਵਨ।
ਚਲੀਏ ਇੱਥੇ
ਹਾਂ ਚਲੋ, ਪਹਿਲਾਂ ਕੁਛ ਚੋਗਾ ਚੁਗ ਲਈਏ, ਫਿਰ ਚੱਲਦੇ।
ਸ਼ੱਕ ਫੁੱਕ ਲਈਏ।
ਪਰ ਸ਼ਹਿਰ ਦੀ ਜਿਹੜੀ ਰੌਣਕ ਆ ਨਾ, ਬਹੁਤ ਜ਼ਿਆਦਾ, ਬਹੁਤ ਵਧੀਆ ਸ਼ਹਿਰ।
ਮੇਰੀ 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 ਘੁੰਮਣ ਦੀ ਬਣਾਓ, ਮੇਰੀ ਘੁੰਮਣ ਦੀ ਬਣਾਓ।
ਲਓ ਜੀ, ਅਸੀਂ ਤੇ ਆ ਗਏ ਆਪਣੇ ਹੋਟਲ 'ਚ। ਛੇਤੀ ਛੇਤੀ ਤੁਰੋ, ਥੱਕਣ ਕਿਉਂ ਡਏ ਜੇ, ਛੇਤੀ ਤੁਰੋ।
ਹੈਂ
ਹਾਂ, ਇਹ ਹੈ ਜੀ ਸਾਡਾ ਹੋਟਲ।
ਯਾਰ, ਇੱਥੇ ਕੁਝ ਹੋਇਆ ਵੀ ਆ ਹੈਗਾ।
ਘੁੰਮ ਫਿਰ ਕੇ ਥੱਕ ਹਾਰ ਕੇ ਅਸੀਂ ਹੁਣ ਚੱਲੇ ਆ ਹੋਟਲ ਰੂਮ 'ਚ।
ਆ ਗਏ,
ਥੱਕ ਕੁਛ ਜ਼ਿਆਦਾ ਹੀ ਗਏ ਆ ਤੇ ਹੁਣ ਜਾ ਕੇ ਬਸ ਸੌਣਾ ਆ।
ਸੌ ਜਾਣਾ ਇਹਨਾਂ ਨੇ।
ਨੀਂਦ ਬਹੁਤ ਜ਼ਿਆਦਾ ਆਉਂਦੀ ਆ ਤੇ ਬਸ ਤੁਹਾਨੂੰ ਜਾ ਕੇ ਇੱਕ ਦੋ ਗੱਲਾਂ ਦੱਸਣੀਆਂ। ਡਿੰਗ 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 ਡਿੰਗ।
ਲਿਫਟ ਕਿੰਨੀ ਫਾਸਟ ਹੈ।
ਹੂੰ ਬਟ ਆਹ ਚੀਜ਼ ਆ ਨਾ ਜਿਹੜੀ, ਆਹ ਚੀਜ਼ ਨੇ ਤੇ ਬੰਦਾ ਕੀ ਨਹੀਂ ਲਿਆ ਮੈਨੂੰ।
ਸੱਚੀ ਬੜੀ ਪਿਆਰੀ।
ਡਿੰਗ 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 ਡਿੰਗ। ਹੋ ਵਾਹਿਗੁਰੂ ਜੀ। ਤੇ ਗੱਲ ਅਸੀਂ ਕਰ ਰਹੇ ਸੀਗੇ ਕਿ ਸਾਡਾ ਮਤਲਬ ਕਿੱਦਾਂ ਦਾ ਟ੍ਰਿਪ ਹਨਾ, ਪਲਾਨ ਅਸੀਂ ਕਿੱਦਾਂ ਕੀਤਾ ਸਾਰਾ, ਤੇ ਉਹ ਗੱਲਬਾਤ ਸਾਰਿਆਂ ਨੇ ਜ਼ਰੂਰ ਕਰਨੀ ਸੀ, ਕਿਉਂਕਿ ਗੱਲ ਤਾਂ ਕਰਨੀ ਸੀ, ਅਸੀਂ ਨਾ ਆਉਣ ਤੋਂ ਪਹਿਲਾਂ ਬੜੀਆਂ ਵੀਡੀਓ ਵੇਖੀਆਂ, ਬਹੁਤ ਸਾਰੀਆਂ ਵੀਡੀਓ ਵੇਖੀਆਂ, ਪਰ ਉਹਦੇ ਵਿੱਚੋਂ ਸਾਨੂੰ ਕਿਤੋਂ ਵੀ ਸਹੀ ਇਨਫੋਰਮੇਸ਼ਨ ਨਹੀਂ ਮਿਲੀ।
ਹਾਂਜੀ।
ਜਿੱਦਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ, ਜਾਂ ਤੇ ਉਹ ਮਤਲਬ ਕਿ ਅਧੂਰੀ ਸੀ ਜਾਂ ਉਹ ਗਲਤ ਸੀ। ਤੇ <laughs> ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਅਗਰ ਤੁਸੀਂ ਮਲੇਸ਼ੀਆ ਜਾਂ ਕਿਸੇ ਵੀ ਦੇਸ਼ ਜਾਣਾ ਵਾ ਨਾ, ਕਿਤੇ ਵੀ ਪਲਾਨ ਕਰ ਰਹੇ ਜੇ, ਤੇ ਆਪਣੀਆਂ ਟਿਕਟਸ ਘੱਟੋ ਘੱਟ ਦੋ ਤਿੰਨ ਮਹੀਨੇ ਪਹਿਲਾਂ ਬੁੱਕ ਕਰਾ ਲਓ, ਠੀਕ ਆ?
ਜਾਂ ਫਿਰ ਉਹ ਬਹੁਤ ਜ਼ਿਆਦਾ ਡਰਾਵਨੀ। ਯੈਸ।
ਉਹ ਤੁਹਾਨੂੰ ਸਸਤੀਆਂ ਪੈਣਗੀਆਂ ਤੇ ਤੁਸੀਂ ਫਾਇਦੇ 'ਚ ਰਹੋਗੇ। ਹੋਟਲ ਬੁਕਿੰਗ ਪਹਿਲਾਂ ਕਰਵਾ ਲਓ। ਅਗਰ ਤੁਸੀਂ ਮਲੇਸ਼ੀਆ ਆਉਣਾ ਵਾ ਤੇ ਇੱਥੇ ਕਨਕੋਰਡ ਹੋਟਲ ਜਿੱਥੇ ਅਸੀਂ ਰਹਿ ਰਹੇ ਹਾਂ, ਬਹੁਤ ਵਧੀਆ ਜਗ੍ਹਾ ਆ, ਮਤਲਬ ਬਹੁਤ ਅਲਟੀਮੇਟ ਜਗ੍ਹਾ ਆ। ਤੇ ਦੂਜਾ ਹੈ ਹੋਟਲ ਮਾਇਆ, ਜਿੱਥੇ ਭਾਜੀ ਰਹਿ ਰਹੇ ਆ, ਬਹੁਤ ਵਧੀਆ ਜਗ੍ਹਾ ਉਹ ਵੀ। ਤੇ ਇੱਥੋਂ ਅਸੀਂ ਕੇ ਐਲ ਟਾਵਰ ਵੀ ਘੁੰਮ ਆਏ ਲਾਗੇ ਤੁਰ ਕੇ, ਅਸੀਂ ਟਵਿਨ ਟਾਵਰ ਵੀ ਚੱਲ ਗਏ, ਐਕੁਏਰੀਅਮ ਵੀ ਚੱਲ ਜਾਣਾ ਆ, ਲਾਗੇ ਲਾਗੇ ਮਾਰਕੀਟ ਵੀ ਹੈਗੀਆਂ।
ਬਸ ਇੱਕ ਮਿੰਟ, ਤੁਹਾਡੀ ਗੱਲ ਰੋਕਣ ਲੱਗੀ ਆ। ਫਿਰ ਸਾਰਿਆਂ ਪੁੱਛਣਾ ਵਾ ਵੀ ਜੇ ਮਾਇਆ ਵੀ ਵਧੀਆ ਵਾ ਤੇ ਕਨਕੋਰਡ ਵੀ, ਤੇ ਤੁਸੀਂ ਅਲੱਗ-ਅਲੱਗ ਕਿਉਂ ਰਹਿ ਰਹੇ?
ਹਾਂ, ਉਹ ਅਸੀਂ ਅਲੱਗ ਤਾਂ ਰਹੇ ਕਿਉਂਕਿ ਭਾਜੀ ਨੇ ਹੋਟਲ ਪਹਿਲਾਂ ਬੁੱਕ ਕਰਾ ਲਿਆ ਸੀਗਾ ਤੇ ਸਾਨੂੰ ਉਹ ਮੁੜ ਕੇ ਮਿਲੀ ਨਹੀਂ ਬੁਕਿੰਗ, ਤੇ ਉਹਨਾਂ ਨੂੰ ਰਿਫੰਡ ਨਹੀਂ ਮਿਲਣਾ, ਤੇ ਤਾਂ ਕਰਕੇ ਫਿਰ ਅਸੀਂ ਅਲੱਗ-ਅਲੱਗ ਹੋਟਲ 'ਚ ਸਾਡਾ ਦਿਲ ਨਹੀਂ ਕਰਨ ਡਿਆ।
ਹਾਂ, ਜੇ ਉਹਨਾਂ ਨੇ ਕੈਂਸਲ ਕਰਨਾ ਚਾਹਿਆ ਤੇ ਉਹ ਫਿਰ ਰਿਫੰਡ ਨਹੀਂ ਮਿਲਦਾ। ਮਤਲਬ ਇਹ ਵੀ ਚੀਜ਼ ਇਹ ਤੋਂ ਕਨਫਰਮ ਹੋ ਜਾਂਦੀ ਹੈ ਨਾ ਵੀ ਜੇ ਹੋਟਲ ਤੁਸੀਂ ਕਰਨਾ, ਸੋਚ ਸਮਝ ਕੇ ਕਰੋ, ਰਿਫੰਡੇਬਲ ਨਹੀਂ ਹੁੰਦਾ।
ਹਾਂ, ਹੋਟਲ ਪਹਿਲਾਂ ਬੁੱਕ ਕਰਾਓ, ਪਹਿਲਾਂ ਬੁੱਕ ਕਰਵਾਓ, ਉਹ 'ਚ ਤੁਹਾਨੂੰ ਸਾਰਿਆਂ ਨੂੰ ਫਾਇਦਾ।
ਹੂੰ
ਪਹਿਲੀ ਗੱਲ ਤੇ ਇਹ ਵੀ ਜਿਹੜਾ ਮਲੇਸ਼ੀਆ ਆਉਣ ਵਾਸਤੇ ਵੀਜ਼ੇ ਤੁਹਾਨੂੰ ਰਿਕੁਆਇਰਮੈਂਟ ਹੈ ਨਹੀਂ। ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਅਗਰ ਤੁਸੀਂ ਆਉਂਦੇ ਜੇ ਤੇ ਤਾਂ ਵੀ ਤੁਹਾਨੂੰ ਈ ਵੀਜ਼ਾ ਹੀ ਮਿਲੇਗਾ, ਉਹਦੇ ਵਿੱਚ ਕੋਈ ਏਡਾ ਇਸ਼ੂ ਨਹੀਂ ਆ, ਤੁਸੀਂ ਆਪ ਹੀ ਅਪਲਾਈ ਕਰ ਸਕਦੇ ਜੇ, ਕੋਈ ਏਡੀ ਪ੍ਰੋਬਲਮ ਵਾਲੀ ਗੱਲ ਨਹੀਂ। ਤੇ ਜਦੋਂ ਤੁਸੀਂ ਵੀਜ਼ਾ ਅਪਲਾਈ ਕਰ ਲਿਆ, ਟਿਕਟਸ ਵਗੈਰਾ ਤੁਹਾਡੀਆਂ ਹੋ ਗਈਆਂ, ਉਹ ਦੋ ਤਿੰਨ ਮਹੀਨੇ ਪਹਿਲਾਂ ਹੀ ਬੁੱਕ ਕਰਾ ਲਓ, ਠੀਕ ਹੈ ਜੀ, ਕੋਈ ਦਿੱਕਤ ਨਹੀਂ ਉਹਦੇ ਵਿੱਚ, ਆਪੇ ਵੀ ਬੰਦਾ ਕਰਾ ਸਕਦਾ।
ਹੂੰ
ਅਗੋਡਾ ਐਪ ਹੈਗੀ ਆ, ਇਕਸੀਗੋ ਹੈਗੀ ਆ, ਬਹੁਤ ਵਧੀਆ ਐਪਸ ਨੇ, ਤੁਸੀਂ ਮਤਲਬ ਬੜੇ ਵਧੀਆ ਤਰੀਕੇ ਨਾਲ ਕਰ ਸਕਦੇ। ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ, ਬਸ ਉੱਦਾਂ ਹੀ ਤੁਹਾਨੂੰ ਇਨਫੋਰਮੇਸ਼ਨ ਵਾਸਤੇ ਦੱਸ ਰਿਹਾ। ਉਸ ਤੋਂ ਬਾਅਦ ਤੁਸੀਂ ਜਦੋਂ ਮਲੇਸ਼ੀਆ ਆਉਣਾ ਆ, ਉਹ ਤੋਂ ਦੋ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਤੁਸੀਂ ਆਪਣਾ ਅਰਾਈਵਲ ਕਾਰਡ ਬਣਾ ਲਓ। ਅਰਾਈਵਲ ਕਾਰਡ ਇੱਥੇ ਵੀ ਬਣ ਜਾਂਦੇ ਆ, ਬਟ ਫਿਰ ਵੀ ਤੁਸੀਂ ਘਰੋਂ ਬਣਾ ਕੇ ਆਓਗੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ, ਠੀਕ ਆ। ਫਿਰ ਜਿਹੜਾ ਸਭ ਤੋਂ ਵੱਡਾ ਡਰ ਮੇਰੇ ਮਨ 'ਚ ਤੇ ਹੈਗਾ ਹੀ, ਅਮਰਜੋਤ ਦੇ ਮਨ 'ਚ ਵੀ ਹੈਗਾ ਸੀਗਾ ਕਿ ਤੁਸੀਂ ਇਮੀਗ੍ਰੇਸ਼ਨ ਮਤਲਬ ਅਸੀਂ ਕਿੱਦਾਂ ਹਨਾ ਪਾਰ ਕਰਾਂਗੇ ਇਮੀਗ੍ਰੇਸ਼ਨ ਦੀ ਪ੍ਰੋਬਲਮ।
ਕਿਉਂਕਿ ਜਦੋਂ ਮੈਂ YouTube ਤੋਂ ਵੇਖਿਆ ਸੀ ਨਾ, ਉਹ ਮਤਲਬ ਜਿਹੜੇ ਵੀ ਬੰਦੇ ਨੇ, ਮੈਂ ਨਹੀਂ ਵੀ ਬਹੁਤ ਜ਼ਿਆਦਾ ਐਜੂਕੇਟਿਡ ਵੀ ਹੈ ਜਿਹੜਾ, ਉਹ ਵੀ ਵੇਖਦਾ ਵਾ ਵੀ ਕੀ ਕੁਛ ਪੁੱਛ ਸਕਦੇ ਹਨਾ, ਪਰ ਮੈਂ ਜੋ ਕੁਝ ਵੇਖਿਆ ਸੀ YouTube ਤੋਂ, ਮੈਨੂੰ ਨਹੀਂ ਲੱਗਦਾ ਕਿ ਉਹ ਮੈਨੂੰ ਠੀਕ ਲੱਗਾ ਜਾਂ ਕਿੱਦਾਂ ਵੀ ਕਰਕੇ।
ਹੂੰ ਹਾਂ, ਅਸੀਂ ਇਮੀਗ੍ਰੇਸ਼ਨ ਜਦੋਂ ਪਾਰ ਕੀਤੀ ਅੰਮ੍ਰਿਤਸਰ ਤੋਂ, ਤੇ ਉਹਨਾਂ ਸਿਰਫ ਸਾਡੇ ਡਾਕੂਮੈਂਟ, ਅਗਰ ਤੁਹਾਡੇ ਕੋਲ ਸਹੀ ਡਾਕੂਮੈਂਟ ਹੈਗੇ ਆ ਨਾ, ਤੁਸੀਂ ਝੂਠ ਨਹੀਂ ਬੋਲਣ ਦੇ, ਤੇ ਤੁਹਾਨੂੰ ਡਰਨ ਦੀ ਲੋੜ ਹੀ ਨਹੀਂ ਆ, ਤੁਸੀਂ ਕੌਨਫੀਡੈਂਟ ਹੋ ਕੇ ਜਾਓ।
ਬਹੁਤ ਹਾਂ,
ਮਤਲਬ ਉੱਥੇ ਤੇ ਜਦੋਂ ਇਕੱਲੇ ਇਕੱਲੇ ਦੀ ਇਮੀਗ੍ਰੇਸ਼ਨ ਹੋਣ ਡਈ ਸੀ, ਤੇ ਮੈਂ ਉੱਥੇ ਜਾਂਦਿਆਂ ਕਹਿ ਤਾ, ਮੈਂ ਕਿਹਾ ਵੀ ਮੇਰੀ ਮੈਡਮ ਵੀ ਤੁਹਾਡੇ ਨਾਲ ਹੀ, ਵਾਈਫ ਮੇਰੇ ਨਾਲ ਵਾ, ਤੇ ਉਹਨਾਂ ਨੂੰ ਬੁਲਾ ਲਈਏ। ਉਹ ਕਹਿੰਦੇ ਬੁਲਾ ਲਓ, ਕੋਈ ਗੱਲ ਨਹੀਂ।
ਈਵਨ then ਕਿ ਉਹ ਆਪਣੇ ਅੰਮ੍ਰਿਤਸਰ ਨਹੀਂ, ਮਲੇਸ਼ੀਆ ਹਨਾ, ਮਲੇਸ਼ੀਆ 'ਚ
ਹਾਂ, ਮਲੇਸ਼ੀਆ ਦੇ ਵਿੱਚ ਮਤਲਬ ਇੰਨਾ ਕੋਆਪਰੇਟ ਕਰਦੇ ਆ, ਇੰਨਾ ਵਧੀਆ ਮਾਹੌਲ ਇੱਥੇ। ਮਤਲਬ ਅਗਰ ਕਿਸੇ ਨੇ ਘੁੰਮਣ ਆਉਣਾ ਹੋਵੇ, ਅਸੀਂ ਮਤਲਬ ਇਹ ਨਹੀਂ ਕਹਿ ਰਹੇ ਵੀ ਜ਼ਰੂਰ ਆਓ, ਬਟ ਅਗਰ ਕਿਸੇ ਦਾ ਆਉਣ ਦਾ ਹੋਵੇ ਮਨ ਤੇ ਬਹੁਤ ਵਧੀਆ ਮਤਲਬ ਜਗ੍ਹਾ ਆ।
ਬਹੁਤ ਵਧੀਆ। ਸਭ ਤੋਂ ਵੱਡਾ ਡਰ ਬੱਚਿਆਂ ਨੂੰ ਹੁੰਦਾ ਹੈ ਇਮੀਗ੍ਰੇਸ਼ਨ ਦਾ।
ਹਾਂ
ਕੁਝ ਬੱਚੇ ਆਉਂਦੇ ਆ ਵਰਕ ਪਰਮਿਟ ਤੇ, ਉਹ ਆਪਣੇ ਇੱਕ ਝੂਠ ਨੂੰ ਛੁਪਾਉਣ ਦੇ ਬਦਲੇ ਕਿੰਨੇ ਝੂਠ ਹੋਰ ਬਦਲ ਦਿੰਦੇ ਆ।
ਹਾਂ, ਸਾਡੇ ਅੰਮ੍ਰਿਤਸਰ ਸਾਡੇ ਅੱਗੇ ਇੱਕ ਕੁੜੀ ਸੀਗੀ ਤੇ ਉਹਦੇ ਮਤਲਬ ਡਾਕੂਮੈਂਟ 'ਚ ਕੁਝ ਪ੍ਰੋਬਲਮ ਆ ਗਈ, ਤੇ ਹੋਇਆ ਕੀ ਵੀ ਉਹਨਾਂ ਨੇ ਉਹਨੂੰ ਬਾਹਰ ਕੱਢ ਲਿਆ, ਪਿੱਛੇ ਲੈ ਗਏ ਹਨਾ ਕੈਬਿਨ ਲਾਗੇ ਪੁੱਛਗਿੱਛ ਕਰਨ ਵਾਸਤੇ।
ਹੂੰ ਵੀ ਪੁੱਛ ਗਿੱਛ,
ਤੇ ਉਹ ਸਾਡੇ ਨਾਲ ਜਿਹੜੇ ਭੈਣ ਜੀ ਸੀਗੇ ਸਾਡੇ, ਉਹਨਾਂ ਨੂੰ ਪੁੱਛਣ ਕਿ ਦੋ ਜਗ੍ਹਾ ਦੱਸੋ ਵੀ ਘੁੰਮਣ ਵਾਲੀਆਂ ਮਲੇਸ਼ੀਆ 'ਚ ਕਿਹੜੀਆਂ। ਤੇ ਹੁਣ ਹਾਂ, ਜਿਹੜਾ ਬੰਦਾ ਹੁਣ ਜੈਨੂਅਨ ਆ, ਮੰਨ ਲਓ ਅਸੀਂ ਆਏ ਆ ਘੁੰਮਣ, ਹਾਂ, ਅਸੀਂ ਸਾਰੀ ਚੀਜ਼ ਦੀ ਸਰਚ ਕਰਕੇ ਆਏ ਆ ਵੀ ਇੱਥੇ ਕੇ ਐਲ ਟਾਵਰ ਹੈਗਾ, ਇੱਥੇ ਗੈਂਟਿੰਗ ਹਾਈਲੈਂਡ ਹੈਗਾ, ਜਾਂ ਮਲੱਕਾ ਸ਼ਹਿਰ ਆ, ਜਾਂ ਹਨਾ ਕੁਛ ਵੀ ਚੀਜ਼ਾਂ, ਟਵਿਨ ਟਾਵਰ ਆ।
ਮਤਲਬ ਜੋ ਸਾਨੂੰ ਪਤਾ ਹੀ ਨਹੀਂ ਹੈ, ਅਸੀਂ ਕਿਉਂ ਆਉਂਦੇ ਆ। ਬਾਕੀ ਜਿੱਦਾਂ ਵੀ ਇਮੀਗ੍ਰੇਸ਼ਨ ਹੁੰਦੀ ਆ, ਬੜੇ ਵਧੀਆ ਤਰੀਕੇ ਨਾਲ, ਮਤਲਬ ਉਹ ਪੁੱਛਦੇ ਕੀ ਆ, ਪਾਸਪੋਰਟ ਦਿਓ।
ਹਾਂ
ਜੇ ਵੱਧ ਤੋਂ ਵੱਧ ਕੋਈ ਪੁੱਛੇ ਵੀ, ਉਹ ਪੁੱਛਣਗੇ ਕਿਵੇਂ ਜਾ ਰਹੇ ਹੋ, ਕਿੱਥੇ ਜਾ ਰਹੇ ਹੋ, ਉਹਨਾਂ ਨੂੰ ਸਮਾਈਲਿੰਗ ਫੇਸ ਦੇ ਨਾਲ ਆਨਸਰ ਦਿਓ, ਉਹ ਆਪੇ ਖੁਸ਼ ਹੋ ਜਾਂਦੇ ਆ।
ਬਿਲਕੁਲ, ਹਾਂ, ਮਤਲਬ ਕੋਈ ਏਡੀ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਨਾ।
ਬਾਕੀ ਜੇ ਤੁਸੀਂ ਸਿਟੀ ਸੈਂਟਰ ਦੇ ਵਿੱਚ ਹੋਟਲ ਬੁੱਕ ਕਰਾਉਂਦੇ ਜੇ, ਮਤਲਬ ਮੈਨੂੰ ਤਾਂ ਇਹੋ ਲੱਗਦਾ ਵੀ ਕਨਕੋਰਡ ਹੋਟਲ ਜਾਂ ਮਾਇਆ ਹੋਟਲ ਹੋ ਗਿਆ, ਇੱਕ ਉਹਦੇ ਕੇ ਐਲ ਟਾਵਰ ਦੇ ਲਾਗੇ ਵੀ ਹੋਟਲ ਹੈਗੇ ਨੇ। ਅਗਰ ਤੁਸੀਂ ਇਹ ਹੋਟਲ ਬੁੱਕ ਕਰਵਾਉਂਦੇ ਜੇ ਨਾ ਇਹਨਾਂ ਤਿੰਨਾਂ ਚਾਰਾਂ ਚੋਂ, ਤੇ ਇੰਨੇ ਫਾਇਦੇ 'ਚ ਰਹੋਗੇ ਤੁਸੀਂ, ਸਾਰੀਆਂ ਚੀਜ਼ਾਂ ਲਾਗੇ ਹੀ ਤੁਰ ਫਿਰ ਕੇ ਹੀ ਸਭ ਕੁਝ ਤੁਹਾਨੂੰ ਮਿਲ ਜਾਏਗਾ।
ਅਸੀਂ ਕੋਸ਼ਿਸ਼ ਕੀਤੀ ਆ ਵੀ ਜਿੰਨਾ ਜ਼ਿਆਦਾ ਹਨਾ ਐਕਸਪਲੋਰ ਅਸੀਂ ਤੁਰ ਕੇ ਕਰ ਸਕਦੇ ਆ, ਓਨਾ ਜ਼ਿਆਦਾ ਕਰ ਸਕੀਏ।
ਹਾਂ
ਬਾਕੀ ਇਹ ਆ ਵੀ ਚੀਜ਼ਾਂ ਹੌਲੀ ਹੌਲੀ ਬੰਦਾ ਸਿੱਖਦਾ ਆ।
ਹਾਂ, ਹੌਲੀ ਹੌਲੀ।
ਜਦੋਂ ਅਸੀਂ ਆਉਣਾ ਸੀ, ਅਸੀਂ ਇੱਕ ਦੂਜੇ ਤੋਂ ਡਰਦੇ ਸੀ।
ਸਾਡਾ ਤਾਂ ਪਹਿਲਾ ਐਕਸਪੀਰੀਅੰਸ ਨਾਲੇ।
ਮੈਂ ਇਹਨਾਂ ਨੂੰ ਨਹੀਂ ਡਰਦਿਆਂ ਪੁੱਛਦੀ, ਇਹ ਮੇਰੇ ਸਾਹਮਣੇ ਨਹੀਂ ਗੱਲ ਕਰਦੇ ਵੀ ਜੋਤ ਨੇ ਡਰ ਜਾਣਾ ਆ।
ਆਹ
ਪਰ ਅੰਮ੍ਰਿਤਸਰ ਤੋਂ ਜਦੋਂ ਇਮੀਗ੍ਰੇਸ਼ਨ ਅਸੀਂ ਕਲੀਅਰ ਕੀਤੀ ਨਾ, ਫਿਰ ਮੈਨੂੰ ਹੋ ਗਿਆ ਕਿ ਮੈਂ ਮਲੇਸ਼ੀਆ ਵੀ ਕਰ ਲੈਣੀ, ਬਟ ਉਹ ਮਲੇਸ਼ੀਆ ਤੇ ਹੋਰ ਵੀ ਵਧੀਆ ਸੀਗਾ ਨਾ, ਅੰਮ੍ਰਿਤਸਰ ਜ਼ਿਆਦਾ ਡਰ ਸੀਗਾ, ਉਹ ਨਿਕਲ ਗਿਆ।
ਵੀ ਠੀਕ ਆ। ਹਾਂ
ਬਾਕੀ ਇਹ ਨਹੀਂ ਹੈਗਾ ਵੀ ਜੇ ਸਾਨੂੰ ਕੁਛ ਆਉਂਦਾ ਹੀ ਨਹੀਂ ਆ ਤੇ ਜਿੱਦਾਂ ਮਰਜ਼ੀ ਆ ਜਾਓ, ਉਹਨਾਂ ਕੁਛ ਨਹੀਂ ਕਹਿਣਾ।
ਹੂੰ ਕੋਈ ਦਿੱਕਤ ਨਹੀਂ।
ਸ਼ੱਕ ਜਿਹੜਾ ਵਾ ਨਾ ਉਹ ਹੋ ਜਾਂਦਾ ਬੰਦੇ ਨੂੰ।
ਹਾਂ, ਇਹ ਵੀ ਗੱਲ ਹੈਗੀ, ਸ਼ੱਕ ਹੋ ਜਾਂਦਾ।
ਨਾਰਮਲ ਇੰਗਲਿਸ਼, ਮੈਂ ਤੇ ਇਹੀ ਚੀਜ਼ ਕਹੂੰਗੀ ਵੀ ਜੇ ਉਹ ਹਨਾ ਵਧੀਆ ਚਾਹੁੰਦਾ ਆ ਕਿ ਮੇਰਾ ਸਮਾਂ ਨਿਕਲੇ, ਮੈਨੂੰ ਕੋਈ ਪ੍ਰੋਬਲਮ ਨਾ ਹੋਵੇ, ਉਹਨੂੰ ਵਧੀਆ ਇੰਗਲਿਸ਼ ਥੋੜ੍ਹੀ ਬਹੁਤੀ ਆਉਂਦੀ ਹੋਣੀ ਚਾਹੀਦੀ।
ਹੂੰ ਹੂੰ
ਮਤਲਬ ਪੁੱਛਦੇ ਨਾਮ ਇੰਗਲਿਸ਼ ਪੁੱਛਣਾ ਹੁੰਦਾ, ਪਾਸਪੋਰਟ ਪੁੱਛਣਾ ਹੁੰਦਾ, ਹੋਰ ਕੁਛ ਨਹੀਂ।
ਬਹੁਤੀ ਗੱਲ ਇਹੋ ਹੀ ਆ ਵੀ ਜਿੱਦਾਂ ਮੰਨ ਲਓ ਉਹ ਜਿਹੜੀ ਮਤਲਬ ਇੱਥੋਂ ਦੀ ਲੈਂਗੁਏਜ ਆ, ਜਿਹੜਾ ਐਕਸੈਂਟ ਵਾ ਨਾ, ਉਹ ਥੋੜ੍ਹਾ ਜਿਹਾ ਫਰਕ ਵਾ।
ਫਰਕ ਆ।
ਤੇ ਪਰ ਮਤਲਬ ਤੁਹਾਨੂੰ ਮਹਿਸੂਸ ਹੀ ਨਹੀਂ ਹੋਏਗਾ ਵੀ ਉਹ ਇੰਨਾ ਮਹਿਸੂਸ ਹੋਣ ਹੀ ਨਹੀਂ ਦਿੰਦੇ ਇੱਥੇ ਕੋਈ ਵੀ ਵੀ ਤੁਹਾਨੂੰ ਮਤਲਬ ਬੇਇੱਜ਼ਤੀ ਮਹਿਸੂਸ ਹੋਵੇ ਜਾਂ ਹਨਾ।
ਕੋਆਪਰੇਟ ਕਰਦੇ ਬਹੁਤ ਜ਼ਿਆਦਾ।
ਹੁਣ ਸਾਡੀ ਨਾ ਅਸੀਂ ਆਉਣ ਡੇ ਹਾਂ, ਤੁਹਾਨੂੰ ਮੈਂ ਗੱਲ ਦੱਸਣਾ, ਅਸੀਂ ਆਉਣ ਡੇ ਤੇ ਸਾਡੇ ਹੋਟਲ ਦੀ ਨਾ ਮਤਲਬ ਚਾਬੀ ਨਾ ਚੱਲੇ, ਤੇ ਅਸੀਂ ਮਤਲਬ ਸਡਨਲੀ ਪਾ ਕੇ ਤੇ ਉਸ ਵੇਲੇ ਖਿੱਚ ਲੈਂਦੇ ਹਾਂ। ਤੇ ਉਹ ਅਸੀਂ ਥੱਲੇ ਗਏ, ਕਹਿੰਦੇ ਰਿਸੈਪਸ਼ਨ ਤੇ ਚੱਲ ਜਾਓ। ਅਸੀਂ ਥੱਲੇ ਗਏ, ਉੱਥੋਂ ਬੰਦਾ ਉਹਨਾਂ ਨੇ ਆਪ ਭੇਜਿਆ। ਮਤਲਬ ਇੰਨੇ ਵਧੀਆ ਤਰੀਕੇ ਨਾਲ ਮਤਲਬ ਸਾਥ ਦਿੰਦੇ ਆ ਨਾ ਇੱਥੇ। ਉਹਨਾਂ ਬੰਦਾ ਘੱਲਿਆ, ਫਿਰ ਉਹਨਾਂ ਰੂਮ ਖੋਲ੍ਹ ਕੇ ਦੱਸਿਆ, ਕਹਿੰਦੇ ਹੌਲੀ ਖੋਲ੍ਹੇ। ਫਿਰ ਮੈਂ ਉਹਨੂੰ ਦੱਸਿਆ ਕਿ ਅਸੀਂ ਮਤਲਬ ਵੈਜ ਹੀ ਖਾਣਾ ਸਵੇਰੇ, ਬ੍ਰੇਕਫਾਸਟ ਸਾਡਾ ਇੱਥੇ ਮਿਲ ਜਾਣਾ ਸਾਨੂੰ ਰੂਮ 'ਚ ਹੀ।
ਹਾਂ,
ਤੇ ਉਹਨਾਂ ਨੂੰ ਮੈਂ ਕਿਹਾ ਕਿ ਅਸੀਂ ਵੈਜ ਹੀ ਖਾਣਾ ਵਾ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਇਨਫੋਰਮ ਆਪ ਹੀ ਕਰ ਦਾਂਗੇ, ਕਹਿੰਦੇ ਕੋਈ ਗੱਲ ਨਹੀਂ।
ਬਾਕੀ ਇਸ ਚੀਜ਼ ਦਾ ਇਹ ਵੀ ਆ ਵੀ ਵੈਜ ਦੀ ਮੁਸ਼ਕਿਲ ਆ, ਤੁਰ ਫਿਰ ਕੇ ਲੱਭ ਸਕਦੇ ਆ ਅਸੀਂ।
ਹਾਂ, ਸਭ ਤੋਂ ਵੱਡੀ ਗੱਲ ਇੱਕ ਜਿਹੜੀ ਮੇਨ ਚੀਜ਼ ਰਹਿ ਗਈ ਹੈ ਨਾ, ਉਹ ਇਹ ਆ ਕਿ ਅਗਰ ਤੁਸੀਂ ਆਉਣਾ ਆ ਨਾ, ਤੇ ਜਦੋਂ ਮੰਨ ਲਓ ਤੁਹਾਡੀ ਫਲਾਈਟ ਵਾ, ਘਰੋਂ ਜ਼ਰੂਰ ਕੁਛ ਨਾ ਕੁਛ ਖਾਣ ਨੂੰ ਲੈ ਕੇ ਆਓ, ਠੀਕ ਹੈ।
ਹੂੰ ਖਾਣ ਨੂੰ ਲੈ ਕੇ ਆਓ ਬਿਸਕਿਟ ਵਗੈਰਾ ਆਪਣੇ ਕੋਲ, ਕੋਈ ਕੁਛ ਵੀ ਨਹੀਂ ਕਹਿੰਦਾ, ਕਿਉਂਕਿ ਉੱਥੇ ਹੀ ਦੇਖਿਆ ਵਾ ਲੇਡੀਜ਼ ਮਤਲਬ ਆਪਣੇ ਬੱਚਿਆਂ ਨਾਲ ਸੀਗੀਆਂ, ਉਹਨਾਂ ਕਾਫੀ ਵੱਡੇ ਵੱਡੇ ਬੈਗ ਜਿਹੜੇ ਉਹਨਾਂ ਨੇ ਖਾਣ ਵਾਸਤੇ, ਕਿਉਂ ਇਸ ਵਿੱਚ ਝੂਠ ਨਹੀਂ ਹੈਗਾ।
ਹਾਂ, ਅਗਰ ਤੁਹਾਡੀ ਡਾਇਰੈਕਟ ਫਲਾਈਟ ਆ ਤੇ ਤੁਹਾਨੂੰ ਮੁਸ਼ਕਲ ਹੋਣੀ। ਹੂੰ <laughs> ਲੋਕੀ ਰੋਟੀਆਂ ਨਾਲ ਟਿਫਨ ਦੇ ਵਿੱਚ ਸਬਜ਼ੀ ਤੇ ਕੋਈ ਗੱਲ ਵੀ ਨਹੀਂ ਆ ਆਪਣੇ ਖਾਣ ਵਾਸਤੇ ਲਿਆਉਣੀ।
ਅਹ ਜਦੋਂ ਜਦੋਂ ਸਾਨੂੰ ਮਿਲਿਆ ਸੀ ਨਾ, ਬਿਰਿਆਨੀ ਮਿਲੀ ਸੀ, ਅਸੀਂ ਤੇ ਬਸ ਐਵੇਂ ਨਹੀਂ ਲਿਆਂਦਾ ਵੀ ਪੰਜ ਛੇ ਘੰਟੇ ਦੀ ਫਲਾਈਟ ਆ, ਪਰ ਉਹ ਸਮਾਂ ਨਹੀਂ ਜੇ ਲੰਘਦਾ, ਘਰੋਂ ਬੰਦਾ ਲੈ ਕੇ ਆਓ।
ਹਾਂ, <laughs> ਮਤਲਬ ਜਦੋਂ ਹੁਣ ਅਸੀਂ ਰਾਤੀ ਤੁਰੇ ਹਾਂ ਅਸੀਂ ਸਾਢੇ ਗਿਆਰਾਂ ਵਜੇ ਤੇ ਸਵੇਰੇ ਸਾਢੇ ਸੱਤ ਵਜੇ ਇੱਥੇ ਪਹੁੰਚੇ।
ਹਮ।
ਹੁਣ ਸਾਢੇ ਸੱਤ ਵਜੇ ਅਸੀਂ ਜ- ਮਤਲਬ ਉਹ ਤੋਂ ਬਾਅਦ ਸਾਨੂੰ ਦਸ ਗਿਆਰਾਂ ਵੱਜ ਗਏ ਬਾਹਰ ਨਿਕਲਦੇ ਨਿਕਲਦੇ ਹਾਂ, ਤੇ ਬਾਰਾਂ ਕੁ ਵਜੇ ਅਸੀਂ ਇੱਥੇ, ਬਾਰਾਂ ਇੱਕ ਵਜੇ ਇੱਥੇ ਆਏ। ਉਹ ਤੋਂ ਬਾਅਦ ਮਤਲਬ ਬ੍ਰੇਕਫਾਸਟ ਦਾ ਟਾਈਮ ਤੇ ਹੈ ਨਹੀਂ, ਫਿਰ ਤੁਹਾਨੂੰ ਭੁੱਖ ਬੜੀ ਲੱਗਦੀ, ਤੇ ਜਦੋਂ ਤੁਸੀਂ ਭੁੱਖੇ ਆਉਂਦੇ ਜੇ ਨਾ, ਫਿਰ ਤੁਹਾਨੂੰ ਹੋਟਲ ਨਹੀਂ ਮਿਲਦਾ। ਅੱਜ ਅਸੀਂ ਜਦੋਂ ਭੁੱਖੇ ਆਏ ਤੇ ਅੱਜ ਸਾਨੂੰ ਹੋਟਲ ਨਹੀਂ ਮਿਲਦਾ ਲਾਗੇ ਕੋਈ ਵੈਜ।
ਜੇ ਅਸੀਂ ਕਹੀਏ ਵੀ ਏਅਰਪੋਰਟ ਤੇ ਆ ਕੇ ਬਹੁਤ ਸਸਤੀਆਂ ਤੇ ਸਾਫ਼ ਸੁਥਰੀਆਂ ਚੀਜ਼ਾਂ, ਇਹਨਾਂ ਚੀਜ਼ਾਂ ਦੀ ਬਿਲਕੁਲ ਨਾ ਖਿੱਚ ਕਰਿਆ ਕਰੋ, ਕਿਉਂਕਿ ਜਦੋਂ ਅਸੀਂ ਘਰੋਂ ਆਉਂਦੇ ਆ ਨਾ, ਸਾਰਿਆਂ ਨੂੰ ਹੁੰਦਾ ਵਾ ਵੀ ਲੈ ਬਾਹਰ ਖਾਵਾਂਗੇ, ਘਰ ਦਾ ਹੀ ਖਾਈ ਜਾਣਾ, ਪਰ ਮੈਨੂੰ ਲੱਗਦਾ ਵਾ ਵੀ ਹਾਂ।
ਹੂੰ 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 ਹਾਂ, ਜ਼ਰੂਰ ਆਪਣਾ ਫੂਡ ਜ਼ਰੂਰ ਕੈਰੀ ਕਰੋ। ਅਗਰ ਫੂਡ ਨਹੀਂ ਨਾ ਕੈਰੀ ਕਰਨਾ, ਬਿਸਕੁਟ ਭੁਜੀਆ ਲੈ ਲਓ, ਆਲੂ ਭੁਜੀਆ ਦੇ ਨਾਲ ਤੇ ਢਿੱਡ ਭਰ ਹੀ ਜਾਂਦਾ।
ਹੂੰ ਹੁਣ ਸਾਨੂੰ ਪਤਾ ਇੱਥੇ ਕਿੰਨੀ ਮੁਸ਼ਕਲ ਆਉਂਦੀ ਆ, ਸਿਰਫ ਇਸ ਹੋ ਸਕਦਾ ਉਹ ਵੈਜ ਹੀ ਹੋਵੇ, ਪਰ ਸਾਨੂੰ ਬੜੀ ਚੁਣ ਚੁਣ ਕੇ ਚੀਜ਼ਾਂ ਨੂੰ ਲੈਣਾ ਪੈ ਰਿਹਾ ਆ।
<laughs> ਹਾਂ, ਦਿੱਕਤ ਹੈ। ਪਰ ਉਹਨਾਂ ਕਿਹਾ ਕਿ ਤੁਹਾਨੂੰ ਮਤਲਬ ਵੈਜ ਹੀ ਮਿਲੇਗਾ, ਉਹਨਾਂ ਨੇ ਸਾਨੂੰ ਇਹੋ ਕਿਹਾ ਹੋਟਲ ਵਾਲਿਆਂ।
ਵੈਜ ਹੀ ਮਿਲੇਗਾ।
ਚਲੋ
ਅਸੀਂ ਵੈਸੇ ਕੋਸ਼ਿਸ਼ ਜਿਹੜੀ ਹਿੰਮਤ ਨਹੀਂ ਹਾਰੀ, ਅਸੀਂ ਦੋ ਤਿੰਨ ਵੈਜ ਜਿਹੜੇ ਆ ਹੋਟਲ ਉਹ ਲੱਭ ਲਏ।
<laughs> ਹੋਟਲ ਅਸੀਂ ਲੱਭ ਲਏ ਆ।
ਹਾਂ।
ਤੇ ਉੱਦਾਂ ਵੈਸੇ ਜੇ ਵੈਜ ਹੋਟਲ ਕਿਸੇ ਨੂੰ ਨਾ ਪਤਾ ਹੋਵੇ ਤੇ ਟਵਿਨ ਟਾਵਰ ਦੇ ਵਿੱਚ ਇੱਕ ਹੋਟਲ ਹੈਗਾ ਆ, ਅਹ, ਕਿਹੜਾ
ਕੀ ਮਾਹੌਲ ਕੀ ਹੀ ਏਦਾਂ ਕੁਛ ਕਰਕੇ।
ਭਵਨ ਕੁਛ ਭਵਨ ਦੇ ਨਾਮ ਤੇ ਸੀਗਾ।
ਨਹੀਂ, ਭਵਨ ਹੀ ਕੁਛ ਹੋਰ ਵੀ ਹੀ, ਕੱਲ ਆਪਾਂ ਜਾਣਾ ਹੀ ਆ।
ਭਵਨ। ਹਾਂ, ਕੱਲ ਦੱਸਾਂਗੇ।
ਹਾਂ।
ਤੇ ਇੱਥੇ ਕੇ ਐਲ ਟਾਵਰ ਦੇ ਲਾਗੇ ਤੁਹਾਨੂੰ ਮੁਗਲ ਮਹਿਲ ਮਿਲ ਜਾਣਾ ਆ, ਬਹੁਤ ਵਧੀਆ ਜਗ੍ਹਾ। ਉੱਥੇ ਤੇ ਤੁਸੀਂ ਚੱਲ ਜਾਓਗੇ, ਤੁਸੀਂ ਇਦਾਂ ਲੱਗਣਾ ਜਿਵੇਂ ਗੁਰਦਾਸਪੁਰ ਬੈਠੇ ਜੇ।
ਸਮਰਾ ਭਵਨ ਏਦਾਂ ਕੁਛ ਹਨਾ।
ਹਾਂ, ਸਮਰਾ ਭਵਨ ਸੀਗਾ ਸ਼ਾਇਦ ਇੱਕ ਕੇ ਇੱਥੇ ਟਵਿਨ ਟਾਵਰ ਦੇ ਲਾਗੇ।
ਹਾਂ। ਬਾਕੀ ਇਹ ਵੀ ਚੀਜ਼ਾਂ ਲੱਭਣ 'ਚ ਮੁਸ਼ਕਲ ਹੁੰਦੀ ਆ।
ਹੂੰ।
ਹੁਣ ਅਸੀਂ ਆਉਂਦੇ ਆਉਂਦੇ ਹੀ ਸਭ ਵੀ ਲੱਭ ਲਿਆ ਵਾ, ਇਹ ਸਟਾਰਬਕਸ ਵੀ ਲੱਭ ਲਿਆ ਵਾ, ਬਰਗਰ ਕਿੰਗ ਵੀ ਲੱਭ ਗਿਆ, ਸਭ ਕੁਝ ਮਿਲਦਾ ਆ, ਬਸ ਥੋੜਾ ਲੱਭਣਾ ਪੈਂਦਾ ਆ, ਉਹਨਾਂ ਚੀਜ਼ਾਂ ਨੂੰ ਜਾਣਨਾ ਪੈਂਦਾ।
<laughs> ਬਰਗਰ ਕਿੰਗ ਤੁਹਾਨੂੰ ਮਿਲ ਜਾਏਗਾ, ਸਭ ਕੁਝ ਮਿਲ ਜਾਣਾ ਇੱਥੇ, ਵਧੀਆ ਵਾ। ਹੂੰ। ਅਗਰ ਤੁਸੀਂ ਆ ਵੀ ਰਹੇ ਜੇ ਨਾ ਤੇ ਗ੍ਰੈਬ ਜਿਹੜਾ ਐਪ ਆ ਨਾ, ਉਹ ਤੁਸੀਂ ਡਾਊਨਲੋਡ ਕਰ ਲਓ। ਉਹਦੇ ਵਿੱਚ ਤੁਹਾਨੂੰ ਟੈਕਸੀਜ਼, ਏਅਰਪੋਰਟ ਟ੍ਰਾਂਸਫਰ ਸਭ ਕੁਝ ਮਿਲ ਜਾਏਗਾ ਤੁਹਾਨੂੰ, ਸਭ ਕੁਝ ਮਿਲ ਜਾਏਗਾ। ਉਹ 'ਚ ਤੁਹਾਨੂੰ ਫੂਡ ਵੀ ਮਿਲ ਜਾਏਗਾ। ਅਸੀਂ ਇੱਥੇ ਬੈਠੇ ਨਾ, ਮੰਨ ਲਓ ਅਸੀਂ ਗ੍ਰੈਬ ਤੇ ਫੂਡ ਆਰਡਰ ਇੱਥੇ ਕਰ ਸਕਦੇ। ਸਮਝ ਲਓ ਵੀ ਉਹਦੇ ਵਿੱਚ ਇੰਡੀਆ ਦੀ ਊਬਰ ਵੀ ਹੈਗੀ ਆ, ਇੰਡੀਆ ਦੀ ਜ਼ੋਮੈਟੋ ਵੀ ਹੈਗੀ ਆ, ਸਭ ਕੁਝ ਉਹ 'ਚ। ਇਹ ਸੀਗਾ ਸਾਡਾ ਪਹਿਲਾ ਦਿਨ, ਕੇ ਐਲ ਟਾਵਰ ਅਸੀਂ ਘੁੰਮ ਲਿਆ ਵਾ, ਥੋੜਾ ਬਹੁਤਾ ਲਾਗੇ ਸਿਟੀ ਘੁੰਮ ਲਈ ਆ, ਤੇ ਹੁਣ ਅਸੀਂ ਸੌਵਾਂਗੇ ਤੇ ਸਵੇਰੇ ਅਸੀਂ ਜਾਣਾ ਵਾ ਗੈਂਟਿੰਗ ਹਾਈਲੈਂਡ।
ਹੂੰ।
ਤੇ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ।
ਸਾਡੇ ਵਲੌਗ ਬਣਾਉਣ ਦਾ ਜਿਹੜਾ ਮਕਸਦ ਉਹ ਸਿਰਫ ਇਹੀ ਹੈ ਕਿ ਤੁਹਾਡੇ ਤੱਕ ਵਧੀਆ ਤੋਂ ਵਧੀਆ ਇਨਫੋਰਮੇਸ਼ਨ ਪਹੁੰਚਾਉਣਾ, ਕਿਉਂਕਿ ਜਗ੍ਹਾ ਤੇ ਹਰ ਕੋਈ ਦਿਖਾ ਦਿੰਦਾ ਆ, ਪਰ ਉਹਦੇ ਬਾਰੇ ਸਹੀ ਦੱਸਣਾ ਵੀ ਜ਼ਰੂਰੀ ਹੁੰਦਾ ਹੈ।
ਹਾਂ ਹਾਂਜੀ ਹਾਂ, ਕਿਉਂਕਿ ਸਾਨੂੰ ਇਹ ਚੀਜ਼ ਬੜੀ ਫੀਲ ਹੋਈ ਸੀ ਵੀ ਸਾਨੂੰ ਮਤਲਬ ਇਨਫੋਰਮੇਸ਼ਨ ਨਹੀਂ ਮਿਲ ਰਹੀ ਕਿਤੋਂ ਵੀ, ਤੇ ਇਸ ਕਰਕੇ ਚਲੋ ਬਾਕੀ ਮਤਲਬ ਜਿਹਨੂੰ ਜਿਹਨੂੰ ਲੋੜ ਵਾ ਉਹ ਵੇਖੇਗਾ ਨਾ, ਕੋਈ ਗੱਲ।
ਹਾਂ। YouTube ਤੇ ਮੰਨ ਲਓ ਵੇਖੀਏ ਨਾ ਜਦੋਂ, ਤੇ ਉਹ ਕਿੰਨੀ ਲੰਬੀ ਇਮੀਗ੍ਰੇਸ਼ਨ ਆ ਜਾਂਦੀ ਹੋਏ ਸੱਚੀ ਦਾ, ਹਾਏ ਇੰਨੇ ਚ ਤੇ ਪਜ਼ਲ ਕਰ ਦੇਣਾ, ਪਰ ਉਹ ਬਹੁਤ
ਹੂੰ। <laughs> ਸਾਡੀ ਇਮੀਗ੍ਰੇਸ਼ਨ ਅੰਮ੍ਰਿਤਸਰ 'ਚ ਹੋਈ ਹੈ ਸਿਰਫ ਇੱਕ ਡੇਢ ਮਿੰਟ ਦੀ, ਤੇ ਇੱਥੇ ਹੋਈ ਹੈ ਸਿਰਫ ਇੰਨੀ ਕੁ ਇੱਕ ਡੇਢ ਮਿੰਟ ਦੀ ਇੱਥੇ ਹੋਈ।
ਬਸ। ਇਹ ਮਤਲਬ ਕੋਈ ਪੁੱਛਿਆ ਨਹੀਂ ਉਹਨਾਂ ਨੇ, ਹੱਥ ਵਿੱਚ ਸਕੈਨ ਕਰਨੇ ਹੁੰਦੇ ਆ।
ਉਹਨਾਂ ਸਿਰਫ ਡਾਕੂਮੈਂਟ ਪੁੱਛੇ ਤੇ ਬਸ ਡਨ ਹੋ ਗਿਆ।
ਪਹਿਲੀ ਸਭ ਤੋਂ ਪਹਿਲੀ ਗੱਲ ਹੈ, ਜੋ ਕੁਛ ਤੁਹਾਡੇ ਹੈਗਾ ਉਹਨਾਂ ਦੇ ਕੋਲ ਰੱਖ ਦਿਓ ਬਸ।
ਹਾਂ, ਤੇ ਠੀਕ ਹੈ ਜੀ, ਫਿਰ ਤੁਹਾਨੂੰ ਮਿਲਾਂਗੇ ਅਗਲੇ ਵਲੌਗ 'ਚ।
ਹਾਂ, ਬਾਏ ਬਾਏ।
ਉਦੋਂ ਤੱਕ ਬਾਏ ਬਾਏ। ਸਾਡੇ ਰੂਮ ਦਾ ਬਾਹਰ ਦਾ ਨਜ਼ਾਰਾ ਦੇਖਦੇ ਨੇ ਤਾਂ ਤੁਹਾਨੂੰ ਦਿਖਾਉਂਦੇ ਆ,
ਕੱਲ ਨੂੰ ਵੀ ਜੇ ਕੋਈ ਗੱਲ ਹੋਊਗੀ ਤੁਹਾਨੂੰ ਦੱਸਣ ਵਾਲੀ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਫਿਰ ਤੁਹਾਨੂੰ ਦੱਸਾਂਗੇ ਅਗਲੇ ਵਲੌਗ 'ਚ।
ਬਾਹਰ ਦਾ ਨਜ਼ਾਰਾ ਵਿਖਾ,
ਆਹ ਸਾਡੇ ਰੂਮ ਤੋਂ ਬਾਹਰ ਦਾ ਨਜ਼ਾਰਾ ਹੈ। ਓ ਮਾਈ ਗॉड
ਕਿਆ ਸੋਹਣਾ ਨਜ਼ਾਰਾ ਹੈ ਸਰਦਾਰ ਜੀ। ਹੁਣ ਬਾ ਮਤਲਬ ਬਾਹਰੋਂ ਅੰਦਰ ਲੱਭੇਗਾ ਨਾ?
ਯਾਰ, ਫਿਰ ਆ ਬੱਤੀ ਉਹ ਕਾਰਡ ਕੱਢ ਕੇ ਆਓ ਬਾਹਰ, ਫਿਰ ਬਾਹਰੋਂ ਨਜ਼ਾਰਾ ਦੇਖਣਾ।
ਹਾਂ,
ਤੁਹਾਨੂੰ ਉਹ ਟਵਿਨ ਟਾਵਰ ਦਿਖਾਉਣੇ, ਦੇਖਿਓ ਕਿੰਨਾ ਸ਼ਾਈਨ ਕਰ ਰਿਹਾ। ਕਾਰਡ ਬਾਹਰ ਕੱਢ ਦੋ, ਕੱਢ ਕੇ ਰੱਖਿਓ ਹੁਣ।
ਕੱਟਤਾ ਕੱਟਤਾ।
ਦੋਵੇਂ ਕੱਢਦੇ ਨੇ।
ਹਾਂ,
ਲੱਗੀ ਬੱਤੀ ਬੰਦ ਹੁਣ। ਤਿੰਨ ਦੋ, ਉਹ ਪਹਿਲਾਂ ਹੀ ਹੋ ਗਈ। ਓ ਮਾਈ ਗॉड, ਕਿੰਨਾ ਸੋਹਣਾ ਨਜ਼ਾਰਾ।
ਮੈਂ ਵੀ ਆ ਜਾ।
ਆਜੋ ਆਜੋ, ਸਹੀ ਹੈ ਨਾ?
ਹਾਏ, ਮੈਂ ਤੇ ਇੱਥੇ ਸੌਂ ਜਾਣਾ ਬਰੀ ਤੇ।
ਤੇ ਠੀਕ ਹੈ ਜੀ, ਫਿਰ ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਤੇ ਉਹ ਬੱਤੀ ਜਗ੍ਹਾ ਜੋ ਪਿੰਡ ਦਾ ਤੇ ਇਹੋ ਹੀ ਹੋਊਗਾ।
ਇਹ one second.
ਠੀਕ ਹੈ ਜੀ, ਫਿਰ ਮਿਲਾਂਗੇ ਤੁਹਾਨੂੰ ਹੁਣ ਅਗਲੇ ਵਲੌਗ 'ਚ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ। ਵੀਡੀਓਜ਼ ਨੂੰ ਪਿਆਰ ਇੱਦਾਂ ਦਿੰਦੇ ਰਹੋ। Bye bye, tata, good night, bye bye.
Bye bye, good night.